ਬਹੁਤ ਅੱਗ ਲੱਗੀ। ਵੱਧ ਤੋਂ ਵੱਧ ਵੀਰ ਪਹੁੰਚੋ।
ਭਾਈ ਤੁਹਾਡਾ ਜੀ?
ਕਸ਼ਮੀਰ ਸਿੰਘ ਹੈ ਜੀ ਮੇਰਾ ਨਾਮ।
ਕਿਹੜਾ ਪਿੰਡ ਜੀ?
ਘਰਿਆਲਾ।
ਇਹ ਕੀ ਗੱਲ ਬਣੀ, ਕਿਸ ਤਰ੍ਹਾਂ ਲੱਗੀ ਅੱਗ ਜੀ?
ਕੋਈ ਸਮਝ ਨਹੀਂ ਆਈ, ਹੁਣ ਅਚਾਨਕ ਹੀ ਗੱਲ ਬਣੀ ਜੀ। ਸਾਨੂੰ ਤਾਂ ਪਤਾ ਹੀ ਉਦੋਂ ਲੱਗਾ ਜਦੋਂ ਬੜੀ ਕੁੜੀ ਭਵਾਕੇ ਬਣ ਗਈ ਸੀ। ਹਾਂ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਕੋਈ 10 ਕੁ ਕਿੱਲਿਆਂ ਦੇ ਏਰੀਆ, ਕੁਝ ਨਾੜ ਦੇ ਵਿੱਚ ਕੁਝ ਕਣਕ ਆ।
ਕਣਕ ਕਿੰਨੀ ਕੁ ਹੋਏਗੀ?
ਕੋਈ 5 ਤੋਂ 6, 5 ਕੁ ਕਿੱਲੇ ਕਣਕ ਆ ਤੇ ਕੋਈ 4-5 ਕਿੱਲੇ ਨਾੜ ਆ। ਹਾਂ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਸਰਕਾਰ ਤੋਂ?
ਅਸੀਂ ਕਹਿੰਦੇ ਵੀ ਚਲੋ ਕੋਈ ਗਰੀਬੀ ਤੇ ਮਤਲਬ ਵੀ ਗਰੀਬ ਕਿਸਾਨ ਹੈ ਤੇ ਕੋਈ ਸਾਡੀ ਮਦਦ ਹੋਣੀ, ਸਹਾਇਤਾ ਹੋਣੀ ਚਾਹੀਦੀ, ਕੋਈ ਸਰਕਾਰ ਕੋਈ ਸਹਾਇਤਾ ਕਰੇ ਸਾਡੀ।
ਇਹ ਤੂੜੀ ਵੀ ਬਣਨ ਵਾਲੀ ਸੀ?
ਤੂੜੀ ਬਣਨ ਵਾਲੀ ਹੈ ਜੀ, ਮਤਲਬ ਅਜੇ ਕੁਛ ਵੀ ਨਹੀਂ ਉਤਰਾ ਨਾੜ ਵਿੱਚ ਤੇ ਕਣਕ ਵਿੱਚ ਖਲੋਤੀ ਉਤਰਾ ਹੀ ਸਾਰਾ ਕੁਛ।
ਕਿੰਨਾ ਵੀਰ ਜੀ ਆਪਣਾ?
ਸਾਰਦ ਸਿੰਘ ਜੀ।
ਕਿਹੜਾ ਪਿੰਡ ਹੈ?
ਘਰਿਆਲਾ ਜੀ।
ਕੀ ਗੱਲ ਕੀ ਬਣੀ ਹੈ ਜਿਹੜੀ?
ਵੀਰ ਜੀ, ਅਚਾਨਕ ਹੀ ਸਾਨੂੰ ਪਤਾ ਲੱਗਾ ਤੇ ਅੱਗ ਦੀਆਂ ਲਪਟਾਂ ਬਹੁਤ ਜ਼ਿਆਦੀਆਂ ਸੀ ਤੇ ਸਾਰੇ ਨਗਰ ਨੇ ਆਣ ਕੇ ਬਹੁਤ ਮਿਹਨਤ ਦੇ ਨਾਲ ਅੱਗ ਬੁਝਾਈ ਹੈ ਜੀ।
ਇਹ ਕਿਹੜਾ ਏਰੀਆ ਕਿੱਥੇ ਕੁ ਪੈਂਦਾ ਹੈ ਜਿੱਥੇ ਲੱਗੀ?
ਇਹ ਘਰਿਆਲੇ ਜੀ, ਜਦੋਂ ਆਪਾਂ ਬਲਟੋਏ ਨੂੰ ਜਾਂਦੇ ਆ, ਖੇਮਕਰਨ ਵੱਡਾ ਰੋਡ, ਉੱਥੇ ਬਾਬੇ ਢੋਲੇ ਸ਼ਾਹ ਦੀ ਜਗ੍ਹਾ ਪੰਪ ਲਾਗੇ ਉੱਥੇ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਤਕਰੀਬਨ?
ਨੁਕਸਾਨ ਕੋਈ 5 ਕਿੱਲੇ 6 ਕਣਕ ਸੀ, ਕੋਈ 2-3 ਕਿੱਲੇ ਨਾੜ ਵੀ ਹੈਗਾ।
ਕਿ ਕਿਸ ਤਰ੍ਹਾਂ ਕੋਈ ਪਤਾ ਲੱਗਾ ਅਚਾਨਕ ਦਾ ਅੱਗ ਦਾ?
ਨਹੀਂ, ਅਚਾਨਕ ਹੀ ਆ ਜੀ।
ਤੇ ਕਿਸ ਤਰ੍ਹਾਂ ਕਾਬੂ ਕਿਸ ਤਰ੍ਹਾਂ ਪਾਇਆ?
ਬਸ ਪਿੰਡ ਦੇ ਸੰਯੋਗ ਨਾਲ ਹੀ, ਸੰਗਤ ਬਹੁਤ ਜ਼ਿਆਦਾ ਹੋ ਗਈ।
ਤੇ ਆ ਪਾਣੀ ਪੂਣੀ ਵਾਲੇ ਹੁਣ ਆਏ ਆ ਜੀ ਨੇ?
ਇਹ ਬਾਅਦ ਚੋਂ ਆਏ ਜੀ।
ਹੁਣ ਮੰਗ ਕੀ ਕਰਦੇ ਜੀ?
ਮੰਗ ਇਹੋ ਕਰਦੇ ਆ ਜੀ, ਗਰੀਬ ਕਿਸਾਨ ਆ, ਇਹਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਸਰਕਾਰ ਨੂੰ ਬੇਨਤੀ ਕਰਦੇ।
ਕਿਹੜੇ ਕਿਸਾਨ ਦੀ ਹੈ, ਨਾਂ ਕੀ ਹੈ?
ਇਹ ਕਸ਼ਮੀਰ ਸਿੰਘ ਜੀ।
ਕੀ ਨਾਂ ਭਾਈ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਜੇ?
ਘਰਿਆਲਾ ਜੀ।
ਕੀ ਗੱਲ ਹੋਈ ਹੈ ਜਿਹੜੀ ਅੱਗ ਲੱਗੀ?
ਵੀਰ ਜੀ, ਅਸੀਂ ਘਰਿਆਲੇ ਦਰਬਾਰ ਤੇ ਬੈਠੇ ਹਾਂ ਤੇ ਜਦੋਂ ਅੱਗ ਦੀਆਂ ਲਪਟਾਂ ਵੇਖੀਆਂ ਤੇ ਉੱਥੋਂ ਭੱਜੇ ਹਾਂ ਤੇ ਅਚਨਚੇਤ ਹੀ ਅੱਗ ਲੱਗ ਚੁੱਕੀ।
ਕਿੰਨਾ ਕੁ ਨੁਕਸਾਨ ਹੋਇਆ ਤਕਰੀਬਨ?
3-4 ਕਿੱਲੇ ਕਣਕ ਆ, 3-4 ਕਿੱਲੇ ਨਾੜ ਆ। ਇਹ ਤਾਂ ਸਾਰੇ ਵੀਰਾਂ ਦੇ ਸਹਿਯੋਗ ਨਾਲ ਟਰੈਕਟਰ ਆ ਗਏ, ਬੰਦੇ ਆ ਗਏ ਤੇ ਅੱਗ ਤੇ ਕਾਬੂ ਪਾਇਆ ਗਿਆ, ਨਹੀਂ ਤਾਂ ਅੱਗ ਤੇ ਕਾਬੂ ਨਹੀਂ ਪੈਣਾ, ਹਵਾ ਬਹੁਤ ਚੱਲਦੀ ਸੀ।
ਇਹ ਲੋਕਾਂ ਵੱਲੋਂ ਹੀ ਅੱਗ ਬੁਝਾਈ ਗਈ ਹੈ?
ਹਾਂਜੀ ਹਾਂਜੀ, ਸਾਰੇ ਪਿੰਡ ਦੇ ਆਸੇ-ਪਾਸੇ ਸਹਿਯੋਗ ਦੇ ਨਾਲ, ਸੰਦਾਂ ਦੇ ਸਹਿਯੋਗ ਦੇ ਨਾਲ ਸਾਰੇ ਵੀਰ ਆਪੋ ਆਪਣੇ ਟਰੈਕਟਰ ਲੈ ਕੇ ਆਏ।
ਤੇ ਆਹ ਜਿਹੜੇ ਫਾਇਰ ਬ੍ਰਿਗੇਡ ਵਾਲੇ ਆਏ, ਹੁਣ ਆਏ ਆ?
ਹਾਂਜੀ, ਇਹ ਵੀਰ ਜੀ ਬਾਅਦ ਵਿੱਚ ਆਇਆ।
ਅੱਗ ਬੁਝੀ ਤੋਂ ਬਾਅਦ ਆਏ?
ਹਾਂਜੀ, ਅੱਗ ਬੁਝੀ ਤੋਂ।
ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਇਹੋ ਕਰਦੇ ਵੀ ਉਹ ਗਰੀਬ ਕਿਸਾਨ ਆ, ਜਿਹਦੀ ਕਣਕ ਸੜੀ ਆ, ਨਾੜ ਸੜਿਆ ਹੈ, ਉਹਨੂੰ ਮੁਆਵਜ਼ਾ ਦਿੱਤਾ ਜਾਵੇ।
ਕਿਹਦੀ ਇਹ ਕਣਕ, ਕਿਹੜੇ ਕਿਹੜੇ ਕਿਸਾਨ ਦੀ?
ਇਹ ਆਪਣੇ ਬਾਬਾ ਜੀ ਢੋਲੇ ਪੀਰ ਜੀ, ਉਹਨਾਂ ਦੇ ਭਰਾ ਨੇ ਕਸ਼ਮੀਰ ਸਿੰਘ, ਉਹਨਾਂ ਦੇ।